ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਜੀ ਪਿੰਡਾਂ 'ਚ ਗਏ ਆ, ਜਿੰਨੇ ਝਾੜੂ ਵਾਲੇ ਨੌਜਵਾਨ ਸਨ ਉਹ ਸਾਰੇ ਮਾਨ ਦੀ ਪਾਰਟੀ ਨਾਲ ਚੜ ਗਏ ਨੇ।
ਜੀ। ਵਾਹ ਜੀ ਵਾਹ, ਕੀ ਬਾਤ ਹੈ।
ਅੱਜ ਅਸੀਂ ਹੁਣ ਤਲਵੰਡੀ ਪਿੰਡ ਤੋਂ ਆ ਰਹੇ ਹਾਂ ਹੁਣੇ ਹੁਣੇ।
ਜੀ।
ਨੌਜਵਾਨ ਗਾਜੇਵਾਸ ਤੋਂ ਅੱਗੋਂ ਲੈ ਕੇ ਗਏ ਸਨ।
ਜੀ।
ਪਿੰਡ 'ਚ ਜਾ ਕੇ ਉਹਨਾਂ ਟਰੈਕਟਰ ਦੇ ਉੱਤੇ ਪ੍ਰੋਫੈਸਰ ਸਾਹਿਬ ਨੂੰ ਬਿਠਾ ਕੇ ਸਾਰੇ ਪਿੰਡ ਦੇ ਉੱਤੋਂ ਦੀ ਗੇੜਾ ਦਿੱਤਾ, ਨਾਲੇ ਵਿਸ਼ਵਾਸ ਦਵਾਇਆ ਵੀ ਕੱਲਾ ਕੱਲਾ ਤੁਹਾਨੂੰ ਵੋਟ।
ਜੀ। ਵਾਹ ਜੀ।
ਬਾਤ ਪਤਾ ਹੈ ਕਿ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਸਾਰੀਆਂ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਲੈ ਕੇ ਘੁੰਮ ਰਹੀਆਂ ਹਨ। ਉਸੇ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤੇ ਕੈਂਡੀਡੇਟ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੂੰ ਲੈ ਕੇ ਅਸੀਂ ਤੁਹਾਡਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਹਾਂ ਤੇ ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਇੱਥੋਂ ਬਹੁਤ ਹੀ ਜਿੱਤ ਪ੍ਰਾਪਤ ਕਰਾ ਕੇ ਭੇਜੋਗੇ। ਅਸੀਂ ਲੇਟ ਹੋ ਗਏ ਹਾਂ, ਉਸ ਗੱਲ ਦੀ ਅਸੀਂ ਮਾਫੀ ਚਾਹੁੰਦੇ ਹਾਂ। ਅਸੀਂ ਤਲਵੰਡੀ ਪਿੰਡ 'ਚ ਗਏ ਸੀ, ਉਹ ਤਲਵੰਡੀ ਪਿੰਡ ਵਾਲੇ ਪਹਿਲਾਂ ਤਾਂ ਗਾਜੇ ਵਾਸਤੇ ਮੋਟਰਸਾਈਕਲਾਂ ਨਾਲ ਅੱਗੋਂ ਲੈਣ ਆਏ ਸਨ, ਫਿਰ ਉਹਨਾਂ ਪਿੰਡ 'ਚ ਜਾ ਕੇ ਪ੍ਰੋਫੈਸਰ ਸਾਹਿਬ ਨੂੰ ਟਰੈਕਟਰ ਤੇ ਬਿਠਾ ਲਿਆ, ਸਾਰੇ ਪਿੰਡ ਦੇ ਦੁਆਲੇ ਦੁਆਲੇ ਗੇੜਾ ਦਿੱਤਾ। ਫਿਰ ਉਹ ਆਖੇ ਮੇਰੇ ਘਰ ਚਲੋ, ਉੱਥੇ ਸਾਡਾ ਅੱਧਾ ਪੌਣਾ ਘੰਟਾ ਵੇਸਟ ਹੋਇਆ, ਉਹੀ ਅੱਧਾ ਪੌਣਾ ਘੰਟਾ ਅਸੀਂ ਲੇਟ ਆ, ਉਹਦੀ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਹੁਣ ਅੱਗੇ ਫਤਿਹਪੁਰ ਵੀ ਸਾਨੂੰ ਉਹ ਉਡੀਕ ਰਹੇ ਨੇ ਵੀ ਛੇਤੀ ਆਓ, ਨਹੀਂ ਤੇ ਲੋਕ ਜਾ ਰਹੇ ਨੇ। ਇਸ ਕਰਕੇ ਹੁਣ ਮੈਂ ਪ੍ਰੋਫੈ ਨਾ ਕੁਝ ਬੋਲਦਾ ਹੋਇਆ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਥੋੜੀ ਸਪੀਚ ਸਾਰੀਆਂ ਗੱਲਾਂ ਦੱਸ ਕੇ ਤੇ ਸੰਗਤ ਦਾ ਧੰਨਵਾਦ ਕਰਨ।
ਭਿੰਡਰ ਨਗਰ ਨਿਵਾਸੀ ਸਾਰੇ ਹੀ ਮੇਰੇ ਭਰਾ, ਭਿੰਡਰ ਕਲੋਨੀ ਸਾਰੇ ਹੀ ਮੇਰੇ ਸਤਿਕਾਰਯੋਗ, ਮੇਰੀ ਹਾਣ ਦੇ ਮੇਰੇ ਬੱਚੇ, ਸਾਰਿਆਂ ਨੂੰ ਮੈਂ ਜੀ ਆਇਆਂ ਵੀ ਆਖਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਕਿਸੇ ਵਾਸਤੇ ਸ਼ਾਇਦ ਕੁਰਸੀ ਦੀ ਲੜਾਈ ਹੋਵੇ, ਪਰ ਸਾਡੇ ਲਈ ਹਮੇਸ਼ਾ ਹੀ ਚੋਣਾਂ ਇੱਕ ਹੋਂਦ ਦੀ ਲੜਾਈ ਦੇ ਤੌਰ ਤੇ ਰਹੀਆਂ ਨੇ। ਜਿਸ ਮੁਲਕ ਨਾਲ ਅਸੀਂ ਬਦਕਿਸਮਤੀ ਨਾਲ ਰਿਸ਼ਤਾ ਜੋੜਿਆ ਹੈ, ਉਸ ਦੇਸ਼ ਦੇ ਵਿੱਚ ਲੋਕ ਫੈਸਿਲਿਟੀਆਂ ਲਈ ਲੜਾਈ ਕਰਦੇ ਨੇ। ਅਸੀਂ ਫੈਸਿਲਿਟੀਆਂ ਦੇ ਨਾਲ ਨਾਲ ਆਪਣੀ ਕੌਮੀ ਹੋਂਦ ਵਾਸਤੇ ਵੀ ਲੜਾਈ ਕਰ ਰਹੇ ਹਾਂ। ਸੋ ਇਹ ਲੜਾਈ ਜਿਹੜੀ ਹੈ ਇੰਨੀ ਸੌਖੀ ਨਹੀਂ ਸਾਡੇ ਵਾਸਤੇ ਜਿੰਨੀ ਕਿ ਆਮ ਲੋਕਾਂ ਵਾਸਤੇ, ਕਿਉਂਕਿ ਹਕੂਮਤ ਨੇ ਸੰਤਾਲੀ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਜਿਹੜਾ ਨੈਰੇਟਿਵ ਘੜਿਆ, ਸਾਡੇ ਅਗੇਂਸਟ ਘੜਿਆ, ਤੇ ਜਦੋਂ ਸਿੱਖ ਕੌਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕੁਦਰਤੀ ਹੈ ਕਿ ਪੰਜਾਬ ਵੀ ਨਾਲ ਮਰਦਾ ਹੈ। ਉਹਦੇ ਵਿੱਚ ਮੇਰੇ ਹਿੰਦੂ ਭਰਾ, ਮੇਰੇ ਮੁਸਲਮਾਨ ਭਰਾ, ਮੇਰੇ ਕ੍ਰਿਸਚਨ ਭਰਾ ਜਾਂ ਜੈਨੀ, ਬੋਧੀ, ਕੋਈ ਵੀ ਧਾਰਮਿਕ ਵਿਸ਼ਵਾਸ ਵਾਲੇ ਸਾਡੇ ਭਰਾ ਭੈਣਾਂ ਹੋਣ, ਉਹਨਾਂ ਨਾਲ ਵੀ ਬਹੁਤ ਵੱਡਾ ਵਖਰੇਵਾਂ ਹੋ ਜਾਂਦਾ ਹੈ।
ਸਟੇਟ ਵੱਲੋਂ, ਇੰਡੀਆ ਵੱਲੋਂ। ਜੇ ਸਾਡੇ ਪਾਣੀ ਖੋਹੇ ਜਾਣਗੇ, ਉਹ ਇਕੱਲੇ ਸਿੱਖਾਂ ਦੇ ਨਹੀਂ ਖੋਹੇ ਜਾਣਗੇ, ਉਹ ਸਟੇਟ ਦੇ ਖੋਹੇ ਜਾਣਗੇ। ਉਹ ਸਾਰਾ ਅਰਥਚਾਰੇ ਦੇ ਉੱਤੇ ਅਸਰ ਕਰਦਾ ਹੈ। ਜੇ ਖੇਤ ਵਿੱਚ ਪਾਣੀ ਨਹੀਂ ਜਾਊਗਾ, ਫਸਲ ਜੇ ਨਾ ਹੋਈ ਤਾਂ ਆੜ੍ਹਤੀ ਕੋਲ ਵੀ ਕੁਛ ਨਹੀਂ ਜਾਣਾ, ਦੁਕਾਨਦਾਰ ਦਾ ਵੀ ਸਮਾਨ ਉਦੋਂ ਨਹੀਂ ਵਿਕਣਾ। ਇਸ ਲਈ ਇਹ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ। ਜਿੰਨੀਆਂ ਵੀ ਸਮੱਸਿਆਵਾਂ ਸਾਨੂੰ ਸੰਤਾਲੀ ਤੋਂ ਆਈਆਂ ਨੇ, ਮੰਨਣਾ ਪਊਗਾ ਸਾਨੂੰ ਕਿ ਉਹਦੇ ਵਿੱਚ ਬਹੁਤੀਆਂ ਸਮੱਸਿਆਵਾਂ ਸਾਡੀ ਪੰਜਾਬ ਦੀ ਲੀਡਰਸ਼ਿਪ ਕਿਸੇ ਵੀ ਪਾਰਟੀ ਦੀ ਹੋਵੇ, ਉਹਦੀ ਜਿਹੜੀ ਖੁਦਗਰਜ ਸੋਚ ਹੈ, ਉਸ ਸੈਲਫਿਸ਼ ਸੋਚ ਕਰਕੇ ਤੇ ਆਪਣੇ ਆਪ ਪ੍ਰਤੀ ਕੰਸੰਟਰੇਟ ਹੋਣ ਕਰਕੇ ਜਿਹੜੀ ਸਾਡੇ ਨਾਲ ਹਮੇਸ਼ਾ ਬੇਰੁਖੀ ਹੋ ਰਹੀ ਹੈ। ਭਾਵੇਂ ਸਾਡੀ ਗਿਣਤੀ ਬਹੁਤ ਘੱਟ ਹੈ ਜਿਹੜੇ ਲੋਕ ਸੁਹਿਰਦਤਾ ਦੇ ਨਾਲ ਪੰਜਾਬ ਬਾਰੇ ਸੋਚਦੇ ਨੇ, ਪਰ ਆ ਪਤਾ ਵੀ ਨਹੀਂ ਸੀ ਕਿ ਕਲਾ ਵਰਤੀ ਹੈ। ਪਿਛਲੇ ਕੋਈ, ਵੈਸੇ ਤਾਂ ਮੈਂ ਤੀਹ ਦਿਨ ਤੋਂ ਲਗਾਤਾਰ ਕਿਸੇ ਨਾ ਕਿਸੇ ਇਲਾਕੇ 'ਚ ਜਾ ਰਿਹਾ। ਆਹ ਜਥੇਦਾਰ ਜੀ ਬੈਠੇ ਨੇ, ਹੋਰ ਸਾਰੇ ਪਰਮਜੀਤ ਹੋਣੀ ਸਾਰੇ ਬੈਠੇ ਨੇ, ਲੈ ਕੇ ਜਾ ਰਹੇ ਨੇ। ਪਰ ਆਹ ਜਿਹੜਾ ਸੱਤ ਕੁ ਦਿਨ ਤੋਂ, ਖਾਸ ਕਰ ਚਾਰ ਦਿਨ ਤੋਂ ਜਿਹੜੀ ਤਬਦੀਲੀ ਦੇਖ ਰਹੇ ਹਾਂ ਅਸੀਂ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਐਸੀ ਕਿਰਪਾ ਹੋਈ ਹੈ ਜਿਹੜੀ ਮੇਰੀ ਉਮਰ ਵਾਲੇ ਜਿੰਨੇ ਕੁ ਹੈਗੇ ਨੇ, ਸੱਠ ਬਾਹਠ ਸਾਲ, ਪੰਜਾਹ ਸਾਲ ਵਾਲੇ, ਪਚਵੰਜਾ ਸਾਲ ਵਾਲੇ ਜਾਂ ਉਸ ਤੋਂ ਉੱਪਰ ਵਾਲੇ, ਉਹਨਾਂ ਨੇ ਉਨਾਨਵੇਂ 'ਚ ਇਹ ਸਭ ਚੀਜ਼ ਦੇਖੀ ਹੈ। ਉਦੋਂ ਸਾਡੀ ਕੋਈ ਜਥੇਬੰਦੀ ਵੀ ਨਹੀਂ ਸੀ, ਪਰ ਫਿਰ ਵੀ ਉਹ ਲੋਕ ਜਿੱਤੇ ਜਿਨ੍ਹਾਂ ਨੇ ਉਸ ਸੋਚ ਨੂੰ ਅਪਣਾਇਆ। ਅੱਜ ਉਹ ਸੋਚ ਦੁਬਾਰੇ ਪੈਂਤੀ ਸਾਲ ਬਾਅਦ ਅਸੈਪਟਡ ਹੋ ਗਈ ਹੈ। ਮੈਨੂੰ ਮੰਨ ਲਿਆ ਪਿੰਡਾਂ ਸ਼ਹਿਰਾਂ ਦੇ ਵਿੱਚ ਲੋਕਾਂ ਨੇ ਕਿ ਸਾਰੀਆਂ ਧਿਰਾਂ, ਮੈਂ ਬਸ ਇੰਨੀ ਗੱਲ ਕਰਾਂਗਾ, ਚਾਹੇ ਉਹਨੂੰ ਅਸੀਂ ਬਾਦਲ ਦਲ ਕਹੀਏ, ਚਾਹੇ ਉਹਨੂੰ ਬੀਜੇਪੀ ਕਹੀਏ, ਕਾਂਗਰਸ ਕਹੀਏ ਜਾਂ ਹੁਣ ਆਪ ਵੀ ਆ ਗਿਆ, ਇਹ ਚਾਰੇ ਧਿਰਾਂ ਦਾ ਏਜੰਡਾ ਇੱਕ ਹੈ, ਸੈਲਫ, ਮੇਰਾ ਕੀ ਹੁੰਦਾ। ਨਹੀਂ ਤਾਂ ਇਹ ਨਹੀਂ ਹੋ ਸਕਦਾ ਸੀ ਕਿ ਵੀਹ ਸਾਲ ਮਹਾਰਾਣੀ ਸਾਹਿਬ ਨੂੰ ਕਾਂਗਰਸ ਜਿਤਾਉਂਦੀ ਰਹੀ, ਅੱਜ ਉਹ ਬੀਜੇਪੀ ਦੇ ਮੈਂਬਰ ਨੇ। ਅੱਜ ਜਿਹੜੇ ਹੋਰਡਿੰਗ ਬੋਰਡ ਲੱਗੇ ਨੇ, ਅੱਜ ਨਾਲ ਮੋਦੀ ਸਾਹਿਬ ਲੱਗੇ ਨੇ। ਕਦੇ ਉਹਦੇ ਨਾਲ ਸੋਨੀਆ ਹੁੰਦੀ ਸੀ, ਕਦੇ ਇੰਦਰਾ ਗਾਂਧੀ ਹੁੰਦੀ ਸੀ। ਸੋ ਇਹ ਸਾਰਾ ਕੁਝ ਕਿਵੇਂ ਬਦਲ ਗਿਆ? ਸਿਰਫ ਸੈਲਫਿਸ਼ ਸੋਚ ਕਰਕੇ ਵੀ ਮੇਰਾ ਕੀ ਹੋਊਗਾ। ਗਾਂਧੀ ਸਾਹਿਬ ਨੇ ਸਾਰੀ ਉਮਰ ਕਿਹਾ ਕਿ ਮੈਂ ਫੈਡਰਲਿਜ਼ਮ ਦਾ, ਰਾਜਾਂ ਨੂੰ ਵੱਧ ਅਧਿਕਾਰ ਦੇਣ ਦਾ ਹਾਮੀ ਹਾਂ ਤੇ ਮੇਰੀ ਲੜਾਈ ਇਹ ਹੈ। ਪਰ ਕਾਂਗਰਸ ਨੇ ਤਾਂ ਕਦੇ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਲੜਾਈ ਲੜੀ ਨਹੀਂ। ਫਿਰ ਉਹ ਇੰਨੇ ਸਿਆਣੇ ਬੰਦੇ ਕਾਂਗਰਸ ਕੋਲ ਕੀ ਕਰਨ ਗਏ ਨੇ? ਹਾਂ, ਜੇ ਕਾਂਗਰਸ ਉਹਨਾਂ ਨੂੰ ਇੰਨੀ ਚੰਗੀ ਲੱਗਦੀ ਸੀ ਤਾਂ ਦਸ ਸਾਲ ਪਹਿਲਾਂ ਕਾਂਗਰਸ ਕੋਲ ਜਾਂਦੇ। ਕਾਂਗਰਸ ਵੀ ਇੱਥੇ ਸੀ, ਗਾਂਧੀ ਸਾਹਿਬ ਵੀ ਇੱਥੇ ਸੀ, ਪਰ ਅੱਜ ਕਿਉਂ ਗਏ ਨੇ? ਇੰਨੇ ਸਿਆਣੇ ਬੰਦੇ ਨੂੰ ਵੀ ਇਹ ਲੱਗਿਆ ਕਿ ਮੈਂ ਇੱਥੋਂ ਐਮਪੀ ਬਣ ਸਕਦਾ, ਕਿਉਂਕਿ ਪਿਛਲੀ ਵਾਰ ਉਹ ਆਜ਼ਾਦ ਖੜ੍ਹ ਕੇ ਹਾਰ ਗਏ ਸੀ। ਸੋ ਇਹ ਸਾਰੀਆਂ ਗੱਲਾਂ ਦਾ ਨਿਚੋੜ ਇਹ ਹੈ ਕਿ ਉੱਨੀ ਸੌ ਅਠੱਤਰ ਚ ਬਾਦਲ ਨੇ ਸਿੱਖ ਮਾਰੇ, ਵੀਹ ਸੌ ਪੰਦਰਾਂ ਵਿੱਚ ਵੀ ਬਾਦਲ ਨੇ ਸਿੱਖ ਮਾਰੇ, ਬਰਗਾੜੀ, ਬਹਿਬਲ ਕਲਾਂ। ਇਹ ਇੱਕ ਸਾਨੂੰ ਸੋਚਣ ਦੇ ਵਿੱਚ ਥੋੜ੍ਹਾ ਜਿਹਾ ਗਲਤੀ ਜ਼ਰੂਰ ਹੋਈ ਹੈ ਕਿ ਉਹ ਬੰਦਾ ਸਿੱਖਾਂ ਦਾ ਤੇ ਪੰਜਾਬ ਦਾ ਸਭ ਤੋਂ ਵੱਡਾ ਕਾਤਲ ਹੈ। ਉਹ ਤੋਂ ਬਾਅਦ ਕਾਂਗਰਸ, ਬੀਜੇਪੀ ਆਪਣੇ ਆਪਣੇ ਥਾਂ ਤੇ ਹਰ ਜ਼ੁਲਮ ਕੀਤਾ ਉਹਨਾਂ ਨੇ ਸਾਡੇ ਨਾਲ, ਦਰਬਾਰ ਸਾਹਿਬ ਢਾਤਾ, ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕਰਤਾ। ਇਹ ਸਾਰਾ ਕੁਝ ਸਾਡੇ ਨਾਲ ਹੋਇਆ, ਪੰਜਾਬ ਨਾਲ ਹੋਇਆ। ਹੁਣ ਜਿਹੜੀ ਸੋਚ ਨਾਲ ਉਹ ਚੱਲੇ ਹੋਏ ਸੀ ਸਾਰੇ, ਅੱਜ ਉਹਦਾ ਪ੍ਰਗਟਾਵਾ ਖਡੂਰ ਸਾਹਿਬ ਹੋ ਰਿਹਾ, ਜਿਹੜਾ ਸਾਡੇ ਕੋਲ ਇੱਕ ਪ੍ਰੈਕਟੀਕਲ ਉਦਾਹਰਨ ਹੈ ਕਿ ਉਹੀ ਸੋਚ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਹਰਾਉਣ ਨੂੰ ਫਿਰਦੀ ਹੈ, ਜਦ ਕਿ ਪੰਜਾਬ ਦੇ ਲੋਕ ਜਿਹੜੇ ਕਹਿੰਦੇ ਨੇ ਕਿ ਉਹ ਨਜਾਇਜ਼ ਫੜਿਆ ਹੋਇਆ ਹੈ, ਉਹਨੂੰ ਡਿਬਰੂਗੜ੍ਹ ਕਿਉਂ ਭੇਜਿਆ ਗਿਆ ਹੈ, ਉਹਨੂੰ ਤਿੰਨ ਹਜ਼ਾਰ ਕਿਲੋਮੀਟਰ ਦੂਰ ਭੇਜਣ ਦਾ ਕੀ ਮਤਲਬ ਸੀ, ਐਨ ਐਸ ਏ ਕਿਉਂ ਲਾਈ ਗਈ ਹੈ, ਇਹ ਸਾਰੀਆਂ ਗੱਲਾਂ ਦਾ ਜਵਾਬ ਜਿੱਥੇ ਪੰਜਾਬ ਦੇ ਲੋਕ ਕੌਮ ਮੰਗ ਰਹੀ ਸੀ, ਉੱਥੇ ਉਹਨਾਂ ਨੇ ਉਹਨੂੰ ਹਰਾਉਣ ਖਾਤਰ ਆਪਣਾ ਸਭ ਤੋਂ ਜ਼ਿਆਦਾ ਭੌਂਕਣ ਵਾਲਾ, ਮੈਂ ਇਸ ਲਫ਼ਜ਼ ਤਾਂ ਵਰਤਣਾ ਕਿ ਆਪਾਂ ਨੇ ਦੇਖਿਆ, ਭੌਂਕਣ ਵਾਲਾ ਬੰਦਾ ਬੇਟਾ ਵਲਟੋਹਾ ਵਿਰਸਾ ਸਿਉਂ, ਉਹ ਉੱਥੇ ਉਹਦੇ ਸਾਹਮਣੇ ਖੜਾਤਾ। ਉਹਦਾ ਮਤਲਬ ਕੀ ਹੈ ਕਿ ਸੈਂਟਰ ਨੂੰ ਸੁਨੇਹਾ ਦੇ ਰਹੇ ਨੇ, ਅਸੀਂ ਅੱਜ ਵੀ ਤੁਹਾਡੇ ਨਾਲ ਹਾਂ, ਉਹਨੂੰ ਹਰਾਵਾਂਗੇ ਜਿਹਨੂੰ ਸਿੱਖ ਕੌਮ ਨੇ ਮੰਨ ਲਿਆ। ਸੋ ਇਹ ਸਾਰੀਆਂ ਗੱਲਾਂ ਨੂੰ ਜੇ ਆਪਾਂ ਨਿਚੋੜ ਚ ਲਈਏ, ਅੱਜ ਸਾਨੂੰ ਲੜਨਾ ਪਊਗਾ। ਲੜਾਈ ਵੋਟ ਦੀ ਹੈ, ਵੋਟ ਬਿਨਾਂ ਲੜਾਈ ਨਹੀਂ ਲੜੀ ਜਾ ਸਕਦੀ, ਨਹੀਂ ਲੜੀ ਜਾ ਸਕਦੀ। ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਾਡੇ ਵਿੱਚੋਂ ਹੀ ਕਈ ਧਾਰਮਿਕ ਸ਼ਖਸੀਅਤਾਂ ਨੇ, ਅਸੀਂ ਜੀ ਰਾਜਨੀਤੀ ਦੀ ਗੱਲ ਨਹੀਂ ਕਰਦੇ। ਫਿਰ ਬਾਬਾ ਨਾਨਕ ਰਾਜਨੀਤੀ ਦੀ ਗੱਲ ਕਿਉਂ ਕਰਦਾ ਸੀ? ਬਾਬਾ ਨਾਨਕ ਨੂੰ ਤੁਸੀਂ ਧਾਰਮਿਕ ਕਹੋਗੇ ਕਿ ਪੋਲੀਟੀਕਲ, ਇਹ ਮੈਨੂੰ ਅੱਜ ਤੱਕ ਸਿੱਖਾਂ ਤੋਂ ਜਵਾਬ ਹੀ ਨਹੀਂ ਮਿਲਿਆ। ਬਾਬਾ ਪਾਠ ਕਰਦਾ ਤੇ ਬਾਬਰ ਪੋਲੀਟੀਕਲ ਬੰਦਾ ਹੈ, ਉਹ ਬਾਬਰ ਕੋਲ ਫਿਰ ਕੀ ਲੈਣ ਜਾਂਦਾ ਹੈ? ਇਹ ਸਾਨੂੰ ਆਪਣੇ ਆਪ ਤੇ ਸਵਾਲ ਕਰਨਾ ਪਊਗਾ ਸਿੱਖ ਕੌਮ ਨੂੰ ਕਿ ਜੇ ਬਾਬਾ ਨਾਨਕ ਇੱਕ ਬਾਦਸ਼ਾਹ ਦੇ ਮੂਹਰੇ ਜਾ ਕੇ ਖੜ ਗਿਆ ਕਿ ਤੂੰ ਜ਼ੁਲਮ ਕਰ ਰਿਹਾ ਬਈ, ਤਾਂ ਅੱਜ ਤੁਹਾਡੇ ਵਾਲੇ ਜਿਹੜੇ ਅੱਜ ਦੇ ਬਾਬਰ ਨੇ ਉਹਨਾਂ ਮੂਹਰੇ ਕਿਉਂ ਨਹੀਂ ਖੜਨਗੇ? ਜਿਹੜੇ ਬਾਬੇ ਕੇ ਨੇ, ਜੇ ਬਾਬਾ ਨਾਨਕ ਖੜ ਸਕਦਾ ਹੈ ਤਾਂ ਅੱਜ ਦਾ ਕੋਈ ਧਾਰਮਿਕ ਬੰਦਾ ਕਿਉਂ ਨਹੀਂ ਖੜਦਾ? ਇਹ ਸਭ ਤੋਂ ਵੱਡਾ ਸਵਾਲ ਹੈ ਜਿਹਦੇ ਕਰਕੇ ਸਾਡੀ ਕੌਮ ਹੇਠਾਂ ਨੂੰ ਆ ਰਹੀ ਹੈ। ਸੋ ਮੇਰੀਆਂ ਬੇਨਤੀਆਂ, ਕਿਉਂਕਿ ਕਾਹਲ ਹੈ, ਤੁਹਾਨੂੰ ਵੀ ਪਤਾ ਹੈ, ਅਗਲੇ ਫੋਨ ਕਰੀ ਜਾਂਦੇ ਨੇ, ਇਹ ਮੈਨੂੰ ਹੁੱਜਾਂ ਮਾਰੀ ਜਾਂਦੇ ਨੇ, ਇਹ ਆਪਣੀ ਜਗ੍ਹਾ ਸੱਚੇ ਨੇ, ਮੈਂ ਆਪਣੀ ਜਗ੍ਹਾ ਸੱਚਾ। ਮੈਂ ਕਹਿੰਦਾ ਵੀ ਸਾਰੀਆਂ ਗੱਲਾਂ ਮੈਂ ਸਾਂਝੀਆਂ ਕਰ ਲਾਂ। ਸੋ ਇਹ ਮੈਂ ਮਾਫੀ ਮੰਗਦਾ ਤੇ ਇਹ ਕਹਿਣਾ, ਇਹਨਾਂ ਸਾਰੀਆਂ ਸੈਲਫਿਸ਼ ਧਿਰਾਂ ਨੂੰ, ਸਵਾਰਥੀ ਧਿਰਾਂ ਨੂੰ ਉਹਨਾਂ ਦਾ ਘਰ ਦਿਖਾਉਣ ਦੇ ਲਈ ਇੱਕ ਵਾਰ ਤੁਹਾਨੂੰ ਪੰਜਾਬ ਦੀ ਸੋਚ, ਕੌਮ ਦੀ ਸੋਚ ਨੂੰ ਪਾਰਲੀਮੈਂਟ ਦੇ ਵਿੱਚ ਬਿਠਾਉਣਾ ਪਊਗਾ। ਜਦੋਂ ਪੰਜਾਬ ਬੋਲਿਆ ਕਰੂਗਾ, ਸਾਰਾ ਮੁਲਕ ਉੱਥੇ ਬੈਠਾ ਹੈ, ਪੰਜ ਸੌ ਤਰਤਾਲੀ ਬੰਦੇ ਬੈਠੇ ਨੇ, ਵਿੱਚੋਂ ਅਸੀਂ ਤੇਰਾਂ ਤੇਰਾਂ ਤੇ ਅਸੀਂ ਅੱਜ ਬੰਦੇ ਖੜਾਤੇ, ਚੌਦਵਾਂ ਚੰਡੀਗੜ੍ਹ ਤੇ ਵੀ ਖੜਾਤਾ, ਦੋ ਅਸੀਂ ਹਰਿਆਣੇ 'ਚ ਵੀ ਖੜਾਤੇ, ਇੱਕ ਜੰਮੂ ਕਸ਼ਮੀਰ 'ਚ ਵੀ ਖੜਾਤਾ। ਇਹਨਾਂ ਸਾਰਿਆਂ ਦੇ ਜਿੱਥੇ ਵੀ ਤੁਹਾਡੇ ਲਿੰਕ ਨੇ, ਕਿਰਪਾ ਕਰਕੇ ਉਹਨਾਂ ਨੂੰ ਕਹੋ ਕਿ ਜਿੱਥੇ ਸਾਡੇ ਬਾਰਾਂ ਥਾਂ ਤੇ ਸਾਡੇ ਪੰਜਾਬ 'ਚ ਬਾਲਟੀ ਹੈ, ਮੇਰੀ ਵੀ ਬਾਲਟੀ ਹੈ, ਮਾਨ ਸਾਹਿਬ ਦੀ ਵੀ, ਸਭ ਦੀ, ਸਿਰਫ ਇੱਕ ਖਡੂਰ ਸਾਹਿਬ ਸਾਡੀ ਜਿਹੜੀ ਉਹ ਮਾਈਕ ਲਿਆ ਭਾਈ ਸਾਹਿਬ ਨੇ, ਉਹ ਮਾਈਕ ਜਿਹੜਾ ਬੋਲਣ ਵਾਲਾ ਹੁੰਦਾ ਉਹ ਹੈ। ਬਾਕੀ ਸਾਰੇ ਥਾਂ ਜਿੱਥੇ ਵੀ ਬਾਲਟੀ ਹੈ ਉਹ ਆਪਣਾ ਬੰਦਾ ਹੈ। ਬਸ ਇਹ ਇੱਕ ਵੱਡੀ ਪਛਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।